ਸੋ ਮੈਂ ਤਾਂ ਅੱਜ ਦਾ ਜਿਹੜਾ ਇਹ ਵਿਸ਼ਾ ਆ ਕਿ ਨਸ਼ੇ ਜਿਹੜੇ ਆ, ਉਹਨਾਂ ਦਾ ਜਿਹੜਾ ਰੁਝਾਨ ਇਹਨਾਂ ਜਿਹੜਾ ਵਧਿਆ, ਉਹ ਤੇ ਸਰਕਾਰਾਂ ਠੱਲ੍ਹ ਪਾਉਣ। ਤੇ ਮੈਨੂੰ ਰਸਤੇ 'ਚ ਕਿਸੇ ਨੇ ਸੱਜਣ ਨੇ ਪੁੱਛਿਆ ਕਿ ਚੋਣ ਜਾਬਤਾ ਲੱਗਾ ਆ, ਹੁਣ ਇਹ ਗੱਲ ਕਰਨੀ ਠੀਕ ਰਹੂਗੀ? ਹੁਣ ਹੀ ਤਾਂ ਇਹ ਗੱਲ ਕਰਨੀ ਆ, ਹੁਣ ਹੀ ਤਾਂ ਇਹ ਗੱਲ ਕਰਨੇ ਦਾ ਸਮਾਂ ਆ। ਮੁੜ ਕੇ 59 ਮਹੀਨੇ ਅਸੀਂ ਸ਼ਕਲ ਨਹੀਂ ਦਿਸਣੀ ਸਾਨੂੰ ਕਿਸੇ ਦੀ, ਜਿਹੜਾ ਵੀ ਜਿੱਤ ਕੇ ਪਾਰਲੀਮੈਂਟ 'ਚ ਜਾਣਾ ਆ। ਹੁਣ ਹੀ ਗੱਲ ਕਰਨ ਦਾ ਸਮਾਂ, ਕਿਉਂਕਿ ਤੁਹਾਡੇ ਦਰ ਤੇ ਆਉਣਾ ਆ। ਤੇ ਜਿੰਨਿਆਂ ਦੇ ਤੁਸੀਂ ਸਰੋਪੇ ਪਾ ਚੁੱਕੇ ਆ, ਹੁਣ ਸਰੋਪਾ ਨਾ ਪਾਇਓ ਕਿਸੇ ਦੇ ਵੀ ਗਲ 'ਚ, ਹੁਣ ਸਾਫਾ ਪਾਇਓ। ਜਦੋਂ ਹੁਣ ਆ ਗਿਆ ਤਾਂ ਸਾਫਾ, ਫਾਂਟਾਂ ਵਾਲਾ ਸਾਫਾ ਤਿਆਰ ਰੱਖਿਓ, ਉਹ ਸਾਫਾ ਉਹਦੇ ਗਲ 'ਚ ਪਾਇਓ, ਕੁਛ ਨਹੀਂ ਕਹਿਣਾ। ਜਿਹਦੇ ਗਲ 'ਚ ਸਾਫਾ ਪਾਤਾ, ਉਹਨੂੰ ਅਕਲ ਆ ਜਾਂਦੀ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਰੋਪੇ ਦੇ ਨਹੀਂ ਹੱਕਦਾਰ ਹੋ। ਭਗਵਾਨ ਬੁੱਧ ਜੀ ਦਾ ਪੰਚਸ਼ੀਲ ਦਾ ਜਿਹੜਾ ਸੁਨੇਹਾ ਆ ਕਿ ਸੁਰਾ ਮਰਾ ਮੱਜ ਪਮਾਦ ਨਿਠਾਨਾ ਵੇਰਮਣੀ ਸਿੱਖਾ ਪਦਮ ਸਮਾਦਿਆਮੀ, ਕਿ ਮੈਂ ਹਰ ਕਿਸਮ ਦੇ ਨਸ਼ੇ ਵਿਸ਼ੇ ਵਿਕਾਰਾਂ ਤੋਂ ਦੂਰ ਰਹਾਂਗਾ। ਸਤਿਗੁਰੂ ਰਵਿਦਾਸ ਜੀ ਦਾ ਕਥਨ, ਸੁਰਾ ਸਰਲ ਕ੍ਰਿਤ ਬਾਰਨੀ, ਸੰਤ ਜਨ ਕਰਤ ਨਹੀਂ ਪਾਨ ਰੇ। ਕਿ ਗੰਗਾ ਜਲ ਪਾ ਕੇ ਕੋਈ ਸ਼ਰਾਬ ਦੇਵੇ, ਗੰਗਾ ਜਲ ਬਣਾ ਪਾ ਕੇ ਜਿਹੜੀ ਆ ਬਣਾ ਕੇ ਕੋਈ ਸ਼ਰਾਬ ਦੇਵੇ, ਤਦ ਵੀ ਜਿਹੜੇ ਸੱਜਣ ਸੰਤ ਪੁਰਸ਼ ਆ ਉਹਨੂੰ ਨਹੀਂ ਪੀਂਦੇ, ਭਾਵ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸਤਿਗੁਰੂ ਨਾਨਕ ਦੇਵ ਜੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਕਿ ਗਿਆਨ ਦਾ ਹੀ ਜਿਹੜਾ ਨਸ਼ਾ ਆ, ਜਿਹੜਾ ਨੂਰ ਆ, ਸਾਨੂੰ ਦਿਨ ਰਾਤ ਚੜ੍ਹਿਆ ਰਹਿਣਾ ਚਾਹੀਦਾ ਹੈ। ਜਿਹੜੇ ਪਦਾਰਥੀ ਨਸ਼ੇ ਆ, ਉਸ ਤੋਂ ਦੂਰ ਰਹਿਣਾ ਚਾਹੀਦਾ। ਸੋ ਬਾਬਾ ਸਾਹਿਬ ਅੰਬੇਡਕਰ ਜੀ ਦਾ ਸੰਵਿਧਾਨ ਦੀ ਸੋਚ ਇਹ ਤੇ ਮੁਨਹੱਸਰ ਕਰਦੀ ਹੈ ਸਾਨੂੰ ਕਿ ਅਸੀਂ ਨਸ਼ਿਆਂ ਤੋਂ ਕਿੱਦਾਂ ਦੂਰ ਰਹੀਏ, ਆਪਣੇ ਮਹਾਂਪੁਰਸ਼ਾਂ ਦਾ ਕਹਿਣਾ ਮੰਨਦੇ ਹੋਏ। ਸੋ ਇਹ ਜਿਹੜਾ ਐਡਾ ਵੱਡਾ ਕਾਫਲਾ ਅੱਜ ਇੱਥੇ ਸਤਿਗੁਰ ਕਬੀਰ ਚੌਕ ਤੋਂ ਚੱਲਿਆ, ਸਤਿਗੁਰ ਰਵਿਦਾਸ ਚੌਕ ਤੋਂ ਹੁੰਦਾ ਹੋਇਆ ਡਾਕਟਰ BR Ambedkar ਚੌਕ ਜਲੰਧਰ ਪੁੱਜਿਆ ਆ। ਸਾਰੇ ਸਾਥੀ ਵਧਾਈ ਦੇ ਪਾਤਰ ਆ। ਔਰ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਵੋਟਾਂ ਦੇ ਦਿਨ ਆ, ਵੋਟ ਦੀ ਗੱਲ ਇੰਨੀ ਕੁ ਕਰਨੀ ਬਹੁਤ ਜ਼ਰੂਰੀ ਆ ਕਿ ਵੋਟ ਤੁਹਾਡੀ ਅਕਲ ਦਾ ਇਮਤਿਹਾਨ ਆ। ਵੋਟ ਉਹ ਪੈਮਾਨਾ ਆ ਕਿ ਜਿਸ ਦਿਨ ਪਤਾ ਲੱਗਣਾ ਆ ਕਿ ਤੁਸੀਂ ਕਿੰਨੇ ਕੁ ਸਮਝ ਸਿਆਣੇ ਆ, ਕਿੰਨੇ ਕੁ ਤੁਹਾਨੂੰ ਅਕਲ ਆ, ਕਿੰਨੀ ਕੁ ਤੁਹਾਨੂੰ ਜਾਚ ਆ, ਮੱਤ ਕਿੰਨੀ ਕੁ ਤੁਹਾਨੂੰ ਆ ਜਿਹਦਾ ਤੁਸੀਂ ਦਾਨ ਕਰਨਾ ਆ, ਔਰ ਕਿੰਨੀ ਕੁ ਤੁਹਾਡੇ 'ਚ ਸੋਝੀ ਆ, ਕਿੰਨੀ ਕੁ ਇਮਾਨਦਾਰੀ ਆ ਕਿ ਤੁਸੀਂ 60 ਮਹੀਨੇ ਦੀ ਜਿਹੜੀ ਆ ਵਜ਼ਾਰਤ ਕਿਸੇ ਨੂੰ ਦੇ ਰਹੇ ਆ। ਔਰ 60 ਮਹੀਨੇ ਸੁੱਖ ਭੋਗਣਾ ਜਾਂ ਦੁੱਖ ਭੋਗਣਾ, ਉਸ ਮਤਦਾਨ ਨੇ, ਤੁਹਾਡੀ ਬੁੱਧੀ ਦੇ, ਤੁਹਾਡੀ ਅਕਲ ਦੇ, ਤੁਹਾਡੀ ਵੋਟ ਦੇ ਦਾਨ ਨੇ ਤੈਅ ਕਰ ਦੇਣਾ ਆ। ਸੋ ਸਾਰੇ ਭਰਾਵਾਂ ਨੂੰ ਇਸ ਮੀਡੀਆ ਮਾਧਿਅਮ ਦੇ ਰਾਹੀਂ ਇਹ ਅਪੀਲ ਆ ਕਿ ਆਪਣੀ ਵੋਟ ਦਾ ਐਸਾ ਇਸਤੇਮਾਲ ਕਰਿਓ ਕਿ ਜਿਹੜੀਆਂ ਮੈਂ ਤਿੰਨ ਕੋਟੇਸ਼ਨਾਂ ਬੋਲੀਆਂ ਨਸ਼ਿਆਂ ਦੇ ਖਿਲਾਫ, ਉਹ ਜਿਹੜੀਆਂ ਆ ਸਰਕਾਰ ਇਹੋ ਜਿਹੀ ਬਣੇ ਕਿ ਉਹਦੇ ਉੱਤੇ ਜਿਹੜੀ ਉਹ ਪਹਿਰਾ ਦੇਵੇ। ਧੰਨਵਾਦ। ਜੈ ਭੀਮ, ਜੈ ਭਾਰਤ। ਉੱਠੋ, ਜਾਗੋ, ਨਸ਼ੇ ਭਜਾਓ, ਭੀਮਾ ਤੇਰੀ ਸੋਚ ਤੇ
ਨਸ਼ੇ ਤਿਆਗੋ, ਪੰਜਾਬ ਬਚਾਓ। ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਨੇਕ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇਕ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਭੀਮ ਰਾਓ ਭਾਰਤ ਦਿਆ ਸ਼ੇਰਾ, ਰਹਿਣ ਨਹੀਂ ਦੇਣਾ ਦੁਸ਼ਮਣ ਤੇਰਾ। ਭੀਮ ਰਾਓ ਭਾਰਤ ਦਿਆ ਸ਼ੇਰਾ,
ਰਹਿਣ ਨਹੀਂ ਦੇਣਾ ਦੁਸ਼ਮਣ।
ਧੰਨਵਾਦ ਸਾਰੇ ਸਾਥੀਆਂ ਦਾ। ਜੈ ਭੀਮ।
ਸੋ ਮੈਂ ਹੁਣ।